ਉੜੋ ਕਿਹੜੀ ਉਹ ਜਿਹੜੀ ਸੋ ਕਹਿੰਦੇ ਨੇ ਕਿ ਮਾਝੇ ਵਾਲੇ ਮਾਝੇ ਵਾਲਿਆਂ ਦਾ ਦਿਮਾਗ ਬੜਾ ਤੇਜ ਆ ਕਿਹੇ ਵੀ ਕੰਮ ਦੇ ਵਿੱਚ ਮੱਲਾ ਮਾਰਦੇ ਨੇ ਭਾਵੇਂ ਉਹ ਪੰਜਾਬ ਹੋਵੇ ਤਾਂ ਭਾਵੇਂ ਫੌਰਨ ਹੋਵੇ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਸਮੁੱਚੀ ਟੀਮ ਖੜੀ ਏ ਜਿਨ੍ਹਾਂ ਨੇ ਅਨੋਖਾ ਕੰਮ ਤਿਆਰ ਕਰ ਦਿੱਤਾ ਏ ਜਹਾਜ਼ ਉਹਨਾਂ ਦੇ ਪਿੱਛੇ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਜਹਾਜ਼ ਤਿਆਰ ਕੀਤਾ ਏ ਵੀਰ ਵੱਲੋਂ ਆਪਾਂ ਵੀਰ ਨਾਲ ਗੱਲਬਾਤ ਵੀ ਕਰਾਂਗੇ ਦਿਮਾਗ ਬਹੁਤ ਤੇਜ ਆ ਮਾਝੇ ਵਾਲਿਆਂ ਦਾ ਦਿਮਾਗ ਬੜਾ ਤੇਜ ਏ ਪੰਜਾਬ ਤੋਂ ਲੈ ਕੇ ਫੌਰਨ ਤੱਕ ਬੜੇ ਚਰਚੇ ਚੱਲਦੇ ਨੇ ਤੇ ਆਪਾਂ ਗੱਲਬਾਤ ਵੀ ਕਰਾਂਗੇ ਕੀ ਕਹਿਣਾ ਏ ਸਤਿ ਸ਼੍ਰੀ ਅਕਾਲ ਭਾਜੀ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਦੇ ਮੈਂ ਨਾ ਗੁਰਪ੍ਰੀਤ ਸਿੰਘ ਜੀ ਗੁਰਪ੍ਰੀਤ ਜੀ ਬਹੁਤ ਬਹੁਤ ਮੁਬਾਰਕਾ ਕੀ ਬਟਾਲੇ ਦੇ ਵਿੱਚ ਤੁਸੀਂ ਇਹ ਨੌਕੀ ਚੀਜ਼ ਬਣਾਤੀ ਏ ਕੀ ਕਹਿਣਾ ਚਾਹਦੇ ਹੋ ਬਸ ਇਦਾਂ ਹੀ ਆ ਜੀ ਮਿਹਨਤ ਕਰਨ ਦੇ ਆ ਮਿਹਨਤ ਦਾ ਫਲ ਮਿਲ ਰਿਹਾ ਔਲੀ ਔਲੀ ਜੀ ਹਾਂ ਜੀ ਸੋ ਪਹਿਲੇ ਨੰਬਰ ਤੇ ਆਇਆ ਦੱਸੋ ਕਿ ਉਮਰ ਕਿੰਨੀ ਹੈ ਤੇ ਕਿੰਨੀ ਸਟੱਡੀ ਕੀਤੀ ਵੀਰ ਨੇ ਉਮਰ ਭਾਜੀ ਮੇਰੀ 30 ਸਾਲ ਆ ਪਲੱਸ 2 ਮੈਂ ਪਾਸ ਆ ਜੀ 12 ਸਾਲ ਹੋ ਗਏ ਮੈਨੂੰ ਲੋਹੇ ਦਾ ਕੰਮ ਕਰਦਿਆਂ ਜੀ ਹਾਂ ਜੀ ਮਨ ਨੇ ਕਿੱਦਾਂ ਕੰਮ ਕਰਨਾ ਹੈ ਜਹਾਜ਼ ਤਿਆਰ ਕਰਨਾ ਇਹ ਵੇਖੋ ਜੀ ਮੇਰੇ ਦੋਸਤ ਹੀ ਮਿੱਤਰ ਨੇ ਨਾਲ ਹੀ ਨੇ ਖੜੇ ਇਹ ਗਰਦਾਸਪੁਰ ਗਏ ਹੀ ਜੀ ਤੇ ਇਹਨਾਂ ਨੇ ਕੋਈ ਸੱਜਣ ਨਾਲ ਗੱਲ ਕੀਤੀ ਉਹਨਾਂ ਨੇ ਵੀ ਅਸੀਂ ਜਹਾਜ਼ ਦਾ ਮਾਡਲ ਤਿਆਰ ਕਰਵਾਉਣਾ ਵਾ ਜੀ ਤੇ ਇਹਨਾਂ ਨੇ ਮੇਰੇ ਨਾਲ ਆਇਆਤਾ ਜੀ ਤੇ ਇਹਨਾਂ ਨੇ ਮੈਨੂੰ ਫੋਨ ਲਾਇਆ ਤੇ ਅਸੀਂ ਆਹ ਕਰਤੀ ਨਾਲ ਕਿ ਜੋ ਵੀ ਤੁਸੀਂ ਕਹਿ ਰਹੇ ਹੋ ਕੰਮ ਹੋ ਜਾਏਗਾ ਜੀ ਉਹ ਫਿਰ ਕਿਤੋਂ ਕਿਤੋਂ ਫੋਨ ਵੀਰ ਨੂੰ ਆਂਦੇ ਪਏ ਨੇ ਕਿੰਨੇ ਕਿ ਚਰਚੇ ਚੱਲਣ ਨੇ ਬੜੀ ਬੜੀ ਦੂਰ ਤੱਕ ਵੀਡੀਓ ਵਾਇਰਲ ਹੋਈਏ ਲੋਕ ਫੋਨ ਵੀ ਕਰਦੇ ਆ ਕਿ ਆਪਾਂ ਭਾਈ ਟਰਾਲਾ ਬਣਾਉਣਾ ਚਾਹਜ ਆ ਜਣਾ ਹਾਂ ਜੀ ਭਾਜੀ ਫੋਨ ਵੀ ਹੁਣ ਉਦੋਂ ਦੇ ਹੋਣੇ ਸ਼ੁਰੂ ਹੋ ਗਏ ਨੇ ਜੀ ਵੀ ਜੋ ਵੀ ਲੋਕੀ ਡਿਮਾਂਡ ਰੱਖਣ ਦੇ ਨੇ ਉਹਨਾਂ ਅਸੀਂ ਹਾਂ ਕਰੀ ਜਾਂਦੇ ਵੀ ਆਹ ਜੀ ਤੁਹਾਨੂੰ ਪਿਆਰ ਕਰਕੇ ਦਿੰਦਾ ਤੋਂ ਫਿਰ ਕਿੱਦਾਂ ਦਾ ਰੁਝਾਨ ਆ ਲੋਕਾਂ ਦਾ ਲੋਕੀ ਸੈਲਫੀਆਂ ਸੁਰਤੀਆਂ ਕਰਾਉਂਦੇ ਖਲਾਰ ਖਲਾਰ ਕੇ ਗੱਡੀਆਂ ਮੋਟਰਸਾਈਕਲ ਪਰ ਫੋਟੋ ਫੋਟੋ ਕਰਾਉਂਦੇ ਰੁਝਾਨ ਵੇਖੋ ਜੀ ਆਪ ਨੂੰ ਵੀ ਬਹੁਤ ਵਧੀਆ ਫੀਲ ਹੋ ਰਿਹਾ ਜੀ ਵੀ ਚਲੋ ਸਾਡਾ ਤਰੱਕੀ ਹੋਣਦੀ ਆ ਥੋੜੀ-ਥੋੜੀ ਮਾਰਕੀਟ ਵਧਣਦੀ ਆ ਜੀ ਤੇ ਜੋ ਵੀ ਲੋਕਾਂ ਨੂੰ ਵੇਖ ਕੇ ਸਭ ਕੁਝ ਵਧੀਆ ਲੱਗਣ ਰਿਹਾ ਤੋ ਫਿਰ ਜਹਾਜ਼ ਬਟਾਲੇ ਚ ਤਿਆਰ ਹੋਇਆ ਏ ਤੇ ਐਕੋ ਚੱਲਣਾ ਤੇ ਫਿਰ ਲੈਂਡਿੰਗ ਕਿੱਥੇ ਹੋਣੀ ਆ ਲੈਂਡਿੰਗ ਭਾਜੀ ਇਹਦੀ ਗਰਦਾਸਪੁਰ ਤੱਕ ਹੋਣੀ ਆ ਜੀ ਬਾਕੀ ਕੋਈ ਹੋਰ ਆਰਡਰ ਦੂਰ ਜਾਏਗਾ ਤੇ ਫਿਰ ਉਦੋਂ ਵੀ ਲੈਂਡਿੰਗ ਕਰਦਾ ਹੈ ਜੀ ਹਾਂ ਜੀ ਫਿਰ ਕਿੰਨੇ ਕਿ ਰਿਸ਼ਤੇਦਾਰਾਂ ਦੇ ਫੋਨ ਆਂਦੇ ਨੇ ਪਰ ਵਧਾਈਆਂ ਮਿਲਦੀਆਂ ਕਿ ਮਾਸੀਆਂ ਚਾਚੀਆਂ ਤਾਈਆਂ ਰਿਸ਼ਤੇਦਾਰਾਂ ਮਾਮਿਆਂ ਦਾ ਹੌਣ ਆਂਦੇ ਨੇ ਫੇਰੇ ਹਾਂਜੀ ਹਾਂਜੀ ਜੀ ਕੱਲ ਵੀ ਸਾਡੇ ਨਾਨਕੇ ਆਉਣਦੇ ਆ ਕਹਿੰਦੇ ਵੇਖ ਕੇ ਜਾਣਾ ਵਾ ਅਈ ਉਹਨਾਂ ਦੱਸਿਆ ਵੀ 2-4 ਦਿਨ ਦਾ ਕੰਮ ਰਹਿ ਚੁੱਕਿਆ ਜੀ ਤੇ ਉਹ ਕਹਿੰਦੇ ਭੇਜਣ ਤੋਂ ਪਹਿਲਾਂ ਉਹਨੂੰ ਇੱਕ ਵਾਰੀ ਜ਼ਰੂਰ ਚੀਜ਼ ਬਤਾਉਣੀ ਹੈ ਕੱਲ੍ਹ ਜੀਆਂ ਕਰਾਣੀਆਂ ਹਾਂਜੀ ਜ਼ਰੂਰ ਮਾਮੇ ਫੇਰੇ ਹੁਣ ਪੂਰੀ ਮਦਦ ਕਰਦੇ ਪਏ ਨੇ ਕਿ ਫੋੜਾ ਵੀ ਕਰਾਣੀ ਹੈ ਤੇ ਆਪਾਂ ਵਧਾਈਆਂ ਵੀ ਦੇ ਰਹੇ ਨੇ ਮਾਮੇ ਹਾਂਜੀ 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 ਐਡਾ ਹੀ ਹੈ ਜੀ ਸਾਰੇ ਹੁਣ ਫੋਨ ਕਰਨ ੜੇ ਭੈਣਾ ਫੋਨ ਕਰਨ ੜੀਆਂ ਸਾਰੇ ਫੋਨ ਕਰਨ ੜੇ ਜੀ ਫਰ ਕਿੰਨਾ ਕ ਖਰਚਾ ਆ ਗਿਆ ਏ ਇਸ ਜਾਜ ਨੂੰ ਬਣਾਉਣ ਵਾਸਤੇ ਖਰਚਾ ਭਾਜੀ ਹੁਣ ਤੱਕ 2.5 ਲੱਖ ਰੁਪਏ ਦਾ ਖਰਚਾ ਆ ਚੁੱਕਿਆ ਹੈ ਜੀ ਹਾਂ ਜੀ ਬਾਕੀ ਉਹ ਕਹਿੰਦੇ ਤੁਸੀਂ ਕੰਮ ਕਰੋ ਤੁਹਾਡੀ ਮਿਹਨਤ ਨਹੀਂ ਰੱਖਾਂਗੇ ਜੋ ਵੀ ਤੁਹਾਡਾ ਬੰਦਾ ਤੁਹਾਨੂੰ ਮਿਲੇਗਾ ਸੋ ਫਿਰ ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਕਿ ਜਿਹੜੇ ਥੱਕ ਹਾਰ ਕੇ ਬਹਿ ਜਾਂਦੇ ਨੇ ਕੀ ਉਹ ਕਹਿੰਦੇ ਨੇ ਕਿ ਅੱਗੇ ਪਤਾ ਨਹੀਂ ਕੰਮ ਹੋਣਾ ਕਿ ਨਹੀਂ ਹੋਣਾ ਤੁਸੀਂ ਤੇ ਇੱਕ ਬਟਾਲੇ ਸ਼ਹਿਰ ਵਿੱਚ ਰਹਿ ਕੇ ਤੇ ਬੜੀ ਵੱਡੀ ਜਿਹੜੀ ਇੱਕ ਮਿਸਾਲ ਕਾਇਮ ਕਰ ਦਿੱਤੀ ਕੀ ਕਹਿਣਾ ਚਾਹੁੰਦੇ ਉਹਨਾਂ ਇਹ ਵੇਖੋ ਜੀ ਉਹਨਾਂ ਦੀਆਂ ਗਲਤੀਆਂ ਵਾਂ ਜਿਹੜੇ ਕੰਮ ਨਹੀਂ ਕਰਦੇ ਅੱਜ ਕੱਲ ਇੰਨੀ ਮਹਿੰਗਾਈ ਆ ਵੀ ਮਿਹਨਤ ਕਰਨ ਤੋਂ ਬਿਨਾਂ ਅਸੀਂ ਘਰ ਦਾ ਗੁਜ਼ਾਰਾ ਚਲਾਉਣਾ ਮੁਸ਼ਕਲ ਹੋ ਜਾਂਦਾ ਤੇ ਇਹ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜੋ ਵੀ ਮਿਹਨਤ ਕਰੋ ਤੁਹਾਡੀ ਤਰੱਕੀ ਹੋਵੇਗੀ ਮਿਹਨਤ ਦਾ ਫਲ ਤੁਹਾਨੂੰ ਜਰੂਰ ਮਿਲੇਗਾ ਫਿਰ ਇਹ ਫੋਟੋ ਤੋਂ ਤਿਆਰ ਕੀਤਾ ਕਿਦਾਂ ਤਿਆਰ ਕੀਤਾ ਕਿ ਗੂਗਲ ਤੇ ਸਿਰਸ ਮਾਰ ਕੇ ਕੀਤਾ ਕਿਦਾਂ ਜਾਰੀ ਫੋਨ ਚ ਫੋਟੋ ਕੱਢੀ ਹੈ ਨੈਟ ਤੋਂ ਤੇ ਉਹਨੂੰ ਵੇਖ ਕੇ ਸੇਮ ਚੀਜ਼ ਉਹ ਹੀ ਅਸੀਂ ਤਿਆਰ ਕੀਤੀ ਜੀ ਫਿਰ ਕਿੰਨੇ ਦਿਨ ਲੱਗੇ ਨੇ ਵੀਰ ਨੂੰ ਤਿਆਰ ਕਰਦਿਆਂ ਕਿੰਨੇ ਜਣੇ ਨਾਲ ਲੱਗੇ ਤੇ ਤੁਹਾਡੇ ਇਹ ਭਾਜੀ ਜਨਵਰੀ ਮਹੀਨੇ ਤੋਂ ਆਰਡਰ ਆਇਆ ਨੂੰ ਵਿੱਚ ਹੋਰ ਵੀ ਕੰਮ ਕੀਤੇ ਅਸੀਂ ਤੇ ਬਾਕੀ ਲਗਾਤਾਰ ਹੀ ਦਾ ਲੱਗ ਭਾ ਕੇ 1 ਤੋਂ 1.5 ਮਹੀਨੇ ਦਾ ਕੰਮ ਹੈਗਾ ਹੁਣ ਤੱਕ ਜੀ ਠੀਕ ਹੈ ਜੀ ਬਾਕੀ ਆ ਮੇਰੇ ਨਾਲ ਮੁੰਡੇ ਕੰਮ ਕਰਦੇ ਨੇ ਬਾਕੀ ਇਹਨਾਂ ਦਾ ਵੀ ਕਾਫੀ ਅਨਜੋਗਾ ਜੋ ਇਹਨਾਂ ਨੂੰ ਦੱਸੀ ਹੋਦਾ ਨੇ ਕਰ ਲੈਂਦੇ ਨੇ ਸੋ ਫਿਰ ਆਰਡਰ ਰੂਟਰ ਵੀ ਵੀਰ ਨੂੰ ਆਇਆ ਕੋਈ ਆਰਡਰ ਹਾਂਜੀ ਭਾਜੀ ਹਰੀਕਤ ਇੱਕ ਮੁੰਡੇ ਆਏ ਸੀ ਉਹ ਸਾਨੂੰ ਆਪਣਾ ਨੰਬਰ ਨੰਬਰ ਦੇ ਗਏ ਆ ਕਹਿੰਦੇ ਕਰੋ ਤਿਆਰ ਇਹਨੂੰ ਵੇਖ ਕੇ ਫਿਰ ਆਰਡਰ ਸਾਡਾ ਹੀ ਹੋਵੇਗਾ ਭਾਜੀ ਇਹ ਤੁਸੀਂ ਆਪਣਾ ਪਲੀਜ਼ ਨੰਬਰ ਵੀ ਦੇ ਦਿਓ ਜੇ ਕਿਸੇ ਨੇ ਕੰਟੈਕਟ ਕਰਨਾ ਹੋਵੇ ਤਾਂ ਤੁਹਾਡੇ ਨਾਲ ਫੋਨ ਕਰ ਲੇਗਾ ਨੰਬਰ ਆਪਣਾ ਨਾਮ ਵੀ ਤੇ ਨੰਬਰ ਵੀ ਆਪਣਾ ਮੋਬਾਈਲ ਨੰਬਰ ਵੀ ਦੇ ਦਿਓ ਹਾਂਜੀ ਮੇਰਾ ਨਾਮ ਗੁਰਪ੍ਰੀਤ ਸਿੰਘ ਜੀ ਮੋਬਾਈਲ ਨੰਬਰ ਹੈਗਾ 96531 42417 ਦੁਬਾਰਾ 96531 42417 ਜੀ ਬਰਦਾਸਪੁਰ ਰੋਡ ਦੇ ਭਪਿੰਡਰ ਨਗਰ ਪਟਿਆਲਾ ਸੋ ਫਿਰ ਹੁਣੇ ਅਗਲੀ ਤਿਆਰੀ ਕੀ ਹੈ ਜਹਾਜ਼ ਦੇ ਬੜਾ ਲਟਾ ਕੇ ਕੀ ਬਣਾਣਾ ਦੰਦੇ ਹੋ ਤਕੇ ਜੋ ਵੀ ਹਨ ਲੋਕਾਂ ਦਾ ਆਰਡਰ ਹੋਇਆ ਹੈ ਨਹੀਂ ਉਹ ਤਿਆਰ ਕਰਕੇ ਦੋ ਤਿਆਰ ਫਿਰ ਮਿਲਦਾ ਪਿਆ ਪੂਰਾ ਪੂਰਾ ਜੀ ਮਾਦੇ ਵਾਲਿਆਂ ਨੂੰ ਕਹਿੰਦੇ ਮਾਦੇ ਵਾਲੇ ਵਿਆਹ ਹੀ ਬੜੀ ਧੱਕ ਪਾ ਦਿੰਦੇ ਕਿ ਦੀ ਇੱਜ਼ਤੇ ਜਾਂਦੇ ਨੇ ਜਰੂਰ ਜੀ ਜਰੂਰ ਮਿਹਨਤ ਕਰੋ ਤੇ ਪੂਰੇ ਸਾਰੇ ਹੀ ਧੱਕ ਪਾਓ ਜੀ ਹਾਂ ਜੀ ਆਪਾਂ ਗੱਲਬਾਤ ਵੀ ਕਰਾਂਗੇ ਕਿ ਜਿਨ੍ਹਾਂ ਨੇ ਆਰਡਰ ਦਵਾਇਆ ਉਸ ਵੀਰ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਾ ਸੱਸੀ ਕਲ ਭਾਜੀ ਸੱਸੀ ਜੀ ਜੀ ਨਾਮ ਦੇ ਜਸਵਿੰਦਰ ਸਿੰਘ ਭਾਜੀ ਜਸਵਿੰਦਰ ਸਿੰਘ ਜੀ ਕੀ ਕਹਿਣਾ ਚਾਹੁੰਦੇ ਹੋ ਕਿ ਤੁਸੀਂ ਆਰਡਰ ਦਵਾਇਆ ਵੀਰ ਨੂੰ ਇਹ ਬੱਲੇ ਬੱਲੇ ਹੋ ਗਈ ਬੜੀ ਬੜੀ ਦੂਰ ਤੱਕ ਚਰਚਾ ਚੱਲ ਰਹੀ ਕੀ ਕਹਿਣਾ ਚਾਹੁੰ ਜੀ ਜੀ ਕੀ ਕਹਿਣਾ ਚਾਹੁੰਦੇ ਹੋ ਸਰ ਇਹ ਹੀ ਕਹਿਣਾ ਚਾਹੁੰਦੇ ਆ ਵੀ ਮਿਹਨਤ ਕਰੋ ਜੀ ਮਿਹਨਤ ਦਾ ਫਲ ਮਿਲੇਗਾ ਜੀ ਹਾਂਜੀ ਵੀਰ ਨੇ ਤੇ ਮਿਹਨਤ ਕੀਤੀ ਆ ਤੇ ਲੱਗੀ ਪਈ ਵੇਹੀ ਰਹੀ ਜੀ ਜੀ ਆ ਦੂਰ ਦੂਰ ਤੱਕ ਚੜਾਈਆਂ ਆ ਟਰਹਾਈਆਂ ਚੱਲ ਵਧੀਆ ਨਾ ਹਾਂਜੀ ਤੇ ਹੁਣ ਅੱਗੇ ਫਿਰ ਕੀ ਇਹਦੇ ਨਾਲ ਸਾਨੂੰ ਵੀ ਮਾਣ ਮਹਿਸੂਸ ਹੋ ਰਿਹਾ ਵੀ ਚਲੋ ਇਹਦੇ ਨਾਲ ਲੱਗਦਾ ਨਹੀਂ ਕਿ ਤੁਸੀਂ ਕਿਤੇ ਇਹ ਆਰਡਰ ਦਵਾਇਆ ਤੇ ਕਿਦੇ ਬੱਲੇ ਬੱਲੇ ਤੁਹਾਡੀ ਵੀ ਹੋਵੇ ਉਹਨਾਂ ਦੀ ਤੇ ਹੋ ਗਈ ਜੀ ਮਹਾਰਾਜ ਨੇ ਕਰਵਾਇਆ ਪਾ ਜੀ ਆ ਦੇਖੋ ਕਰਾਇਆ ਚਲੋ ਵੀਡੀਓ ਚੜਾਈ ਹੋਈ ਨਾਲ ਸਾਡੀ ਵੀ ਚੜਾਈ ਹੋਈ ਜੀ ਜੀ ਮਟਾਲੇ ਤੋਂ ਜਹਾਜ਼ ਤਿਆਰ ਹੋਇਆ ਤੇ ਗੁਰਦਾਸਪੁਰ ਜਾਣਾ ਹਾਂਜੀ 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 ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੇ ਇਹ ਵੀ ਮਿਹਨਤ ਕਰੋ ਜੀ ਤੇ ਮਿਹਨਤ ਦਾ ਫਲ ਮਿਲੇਗਾ ਤੁਹਾਨੂੰ ਜੀ ਹਾਂਜੀ ਸੋ ਆਪਾਂ ਗੱਲਬਾਤ ਵੀ ਕਰਾਂਗੇ ਜਿਹੜੇ ਇਹਨਾਂ ਦੇ ਨਾਲ ਮਿਹਨਤ ਕਰਦੇ ਨੇ ਦਿਨ ਰਾਤ ਮਿਹਨਤ ਕਰਕੇ ਉਹਨਾਂ ਨੇ ਜਹਾਜ਼ ਤਿਆਰ ਕੀਤਾ ਤਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਹੈ ਗੱਲਬਾਤ ਕਰਦੇ ਹਾਂ ਕਿੱਦਾਂ ਲੱਗਦਾ ਉਸਤਾਦ ਜੀ ਤੁਹਾਡੇ ਹਾਂਜੀ ਕਿੱਦਾਂ ਫਿਰ ਜਹਾਜ਼ ਤਿਆਰ ਕਰਤਾ ਉਸਤਾਦ ਜੀ ਨੇ ਮਿਹਨਤ ਬਹੁਤ ਹੀ ਸਹੀ ਹੈ ਕਿ ਆਪਾਂ ਐਡਾ ਵੱਡਾ ਮਤਲਬ ਜੀ ਬਣਾਈਏ ਗਵਿਆ ਨੰਪੜਮਾਨ ਮੈਂ ਇੰਨੀ ਇੰਨੀ ਖੁਸ਼ੀ ਆ ਦੇਵੇ ਤੇ ਆਪਾਂ ਹੋਰ ਗਾਂ ਜਾ ਕੇ ਤਰੱਕੀ ਕਰੀਏ ਤੋਹੀ ਫਿਰ ਕੀ ਬਣਾਇਆ ਜਾਜ ਦੇ ਵਿੱਚ ਉਹ ਵੀ ਸੱਚੀ ਗੱਲ ਦੱਸਿਓ ਸਾਡੇ ਦਰਸ਼ਕਾਂ ਨੂੰ ਹਾਂਜੀ ਆਪਾ ਇਹ ਭਾਈ ਆਪਾਂ ਦੇ ਸੇਵਾ ਪਾਣੀ ਪੂਰੀ ਸਾਸ ਪਾਦੋ ਨਹੀਂ ਕੀਤੀ ਹੈ ਜੀ ਜੋ ਮੰਗਿਆ ਰੋਟੀ ਪਾਣੀ ਸਾਰਾ ਕੁਝ ਲੈ ਦਿੱਤਾ ਵਾ ਜੀ ਠੀਕ ਹੈ ਸਿਰ ਟਾਈਮ ਬਣਾਣਾ ਮੈਂ ਇਹ ਸਿੱਟੀ ਆਪਾ 9:30 ਕਰਕੇ ਜਾਣੀ ਰਮਾਨਾ ਅੱਛਾ ਕਿੱਦਾਂ ਦਾ ਲੱਗਦਾ ਕਿ ਬਟਾਲੇ ਵਿੱਚ ਪਹਿਲੀ ਵਾਰ ਸਾਡੇ ਗੁਰੂ ਜੀ ਨੇ ਆ ਜਰਾਏ ਇਜਾਤ ਤਿਆਰ ਕਰ ਦਿੱਤਾ ਕਿੰਨਾ ਬਹੁਤ ਸੀ ਹੁੰਦੀ ਆ ਮੈਂ ਕਹਿੰਦੀ ਭਾਈ ਕਦੀ ਝਾੜ ਨਹੀਂ ਵੇਖਿਆ ਤੁਹਾਨੂੰ ਭਾਈ ਪਰਮਾਨੰਦ ਮੈਨੂੰ ਖੁਸ਼ੀ ਪਰਮਾਨੰਦ ਮੈਨੂੰ ਪੀਕ ਖੁਸ਼ੀ ਦਿੱਤੀ ਆ ਠੀਕ ਆ ਬੱਚਾ ਬੱਚਾ ਜਾਇ ਵੇਖਣਾ ਚਾਹੁੰਦਾ ਵਧਾਈਆਂ ਵਧਾਈਆਂ ਮਿਲਦੀਆਂ ਫਿਰ ਹਾਂਜੀ ਹਾਂਜੀ ਭਾਈ ਮੰਮੀ ਜੜੀ ਕਹਿੰਦੇ ਹੁਣੇ ਨੇ ਕਿ ਕਿਰੇ ਗੁਰੂ ਕੋਲ ਲੱਗਿਆ ਉਹਨੇ ਤੇ ਜਾਇ ਤਿਆਰ ਕਰਤਾ ਹਾਂਜੀ ਹਾਂਜੀ ਭਾਈ ਸਾਡੇ ਘਰ ਦੇ ਕਹਿੰਦੇ ਆ ਕਿ ਬੱਜਾ ਬਹੁਤ ਵਧੀਆ ਬਣਿਆ ਮੈਂ ਅੱਛਾ ਹਾਂਜੀ ਲੋਕੀ ਫੋਟੋ ਕਰਾਣ ਆਂਦੇ ਫਿਰ ਹਾਂਜੀ ਹਾਂਜੀ ਭਾਈ ਰੋਜ਼ ਜਾਂਦੇ ਲੋਕੀ ਦੇ ਸੋ ਗੱਲਬਾਤ ਕਰਾਂਗੇ ਕਿ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ ਹੈ ਨਾਲ ਉਹਨਾਂ ਦੇ ਕੰਮ ਕਰਾਉਂਦੇ ਰਹੇ ਨੇ ਗੱਲਬਾਤ ਕਰਾਂਗੇ ਕੀ ਨਾਮ ਹੈ ਭਾਈ ਨਮਸਕਾਰ ਜੀ ਨਮਸਕਾਰ ਭਾਈ ਕੀ ਨਾਮ ਦੇ ਮੇਰਾ ਨਾਮ ਭਾਈ ਦੀਪ ਦੀਪ ਜੀ ਫਿਰ ਕਿਦਾਂ ਦਾ ਮਾਣ ਮਹਿਸੂਸ ਹੁੰਦਾ ਕਿ ਪਹਿਲੀ ਵਾਰ ਬਟਾਲੇ ਦੇ ਵਿੱਚ ਜਹਾਜ਼ ਤਿਆਰ ਕਰ ਦਿੱਤਾ ਤੇ ਤੁਹਾਡੀ ਵੀ ਮਿਹਨਤ ਲੱਗੀ ਹੈ ਨਾਲ ਕਿਤਨਾ ਕਿਤਨਾ ਤੁਹਾਨੂੰ ਤੇ ਬਹੁਤ ਵਧੀਆ ਲੱਗਦਾ ਜੀ ਜੀ ਹਾਂਜੀ ਉਹ ਫਿਰ ਕੀ ਕਹਿਣਾ ਚਾਹੁੰਦੇ ਹੋ ਕਿੰਨਾ ਟਾਈਮ ਲੱਗਿਆ ਤੇ ਕਿਦੋਂ ਤਿਆਰ ਹੋ ਜਾਣਾ ਭਾਈ ਨੂੰ 1 ਮਹੀਨਾ ਲੱਗ ਗਿਆ ਤਕਰੀਬਨ ਜੀ ਤੇ ਤੋਂ ਹੁਣ ਬਾਤੋ ਵਾ ਦੋ ਤਿੰਨ ਦਿਨ ਦਾ ਕੰਮ ਰਹਿ ਗਿਆ ਜੀ ਹਾਂਜੀ ਥੋੜੇ ਲੋਗੋ ਲਾਗੋ ਬੰਨ ਵਾਲੇ ਰਹਿ ਗਏ ਆ ਜੀ ਉਸ ਤੋਂ ਬਾਅਦ ਫਿਨਿਸ਼ ਹੈ ਸੋ ਫਿਰ ਅਗਲਾ ਆਰਡਰ ਵੀ ਕੋ ਮਿਲ ਗਿਆ ਮਿਲੂਗਾ ਇਹਦੇ ਨਾਲ ਦੇਖ ਕੇ ਜੀ ਹੁਣ ਜੀ ਕਿਤੋਂ ਕਿਤੋਂ ਤੱਕ ਵੀਡੀਓ ਫਿਰ ਵਾਇਰਲ ਹੋ ਗਈ ਹੈ ਦੀਪ ਭਾਈ ਜੀ ਤੇ ਉਹਦੀ ਭਾਈ ਦੇ ਤੁਹਾਡੇ ਬੋਸ ਦੀ ਵੀਡੀਓ ਤੇ ਭਾਈ ਕਾਫੀ ਦੂਰ ਦੂਰ ਤੱਕ ਵਾਇਰਲ ਹੋ ਗਈ ਹੈ ਜੀ ਜੀ ਹਾਂਜੀ ਪਰ ਕੀ ਕਹਿਣਾ ਚਾਹੁੰਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਮੈਸੇਜ ਇਹ ਹੋ ਯਾਰੀ ਬੜੀ ਆਪਣੇ ਇੰਡੀਆ 'ਚ ਰਹਿ ਕੇ ਕੰਮ ਕਰੋ ਤੇ ਆਪਣੇ ਇੰਡੀਆ ਦਾ ਨਾਮ ਰੋਸ਼ਨ ਕਰੋ ਜੀ ਜੀ ਹਾਂਜੀ ਸੋ ਫਿਰ ਲੋਕ ਸੈਲਫੀਆਂ ਕਰਾਉਂਦੇ ਨੇ ਇੱਥੇ ਆਣ ਕੇ ਖੜ ਖੜ ਕੇ ਹਾਂਜੀ ਹਾਂਜੀ ਤੁਹਾਡੇ ਸਾਹਮਣੇ ਹੁਣ ਵੀ ਜਿਆਦਾ ਮਾਨ ਮਹਿਸੂਸ ਹੁੰਦਾ ਕਿ ਆਪਾਂ ਵਾਕਈ ਇੱਕ ਅਲੱਗ ਚੀਜ਼ ਤੇ ਪੇਸ਼ ਕਰ ਰਹੇ ਹਾਂ ਦੇ ਭਾਈ ਬਹੁਤ ਵਧੀਆ ਜਿਆਦਾ ਮਹਿਸੂਸ ਹੁੰਦਾ ਹਨ ਨੂੰ ਹਾਂਜੀ ਸੋ ਗੁਰੂ ਜੀ ਬਾਰੇ ਕੀ ਕਹਿਣਾ ਚਾਹੁੰਦੇ ਗੁਰੂ ਜੀ ਸਾਡੇ ਬਹੁਤ ਵਧੀਆ ਨੇ ਇਹਨਾਂ ਦੇ ਕਰਕੇ ਇਹਨਾਂ ਦੇ ਕਰ ਲਿਆ ਮਾੜਾ ਮੋਟਾ ਜੀ ਹਾਂਜੀ ਸੋ ਵੀਰ ਨੇ ਜਿਹੜਾ ਅੱਜ ਤਿਆਰ ਕਰਤਾ ਕਹਿੰਦੇ ਨੇ ਮਾਝੇ ਵਾਲੇ ਮਾਝੇ ਵਾਲੇ ਨੇ ਹਰ ਇੱਕ ਕੰਮ ਦੇ ਵਿੱਚ ਮੱਲਾ ਮਾਰਦੇ ਨੇ ਭਾਵੇਂ ਪੰਜਾਬ ਹੋਵੇ ਤਾਂ ਭਾਵੇਂ ਫੋਰਨ ਹੋਵੇ ਸੋ ਵੀਰ ਨੇ ਉਹ ਕਰਨਾਮਾ ਤਿਆਰ ਕਰ ਦਿੱਤਾ ਏ ਜਹਾਜ਼ ਬਣਾ ਦਿੱਤਾ ਏ ਜਹਾਜ਼ ਤਿਆਰ ਕਰਤਾ ਬਟਾਲੇ ਤੋਂ ਜਹਾਜ਼ ਰਾਏ ਉੱਡਣਾ ਏ ਤੇ ਗੁਰਦਾਸਪੁਰ ਜਾ ਕੇ ਲੈਂਡਿੰਗ ਹੋਣੀ ਏ ਸੋ ਵੀਡੀਓ ਨੂੰ ਵੱਤਵਾਦ ਸ਼ੇਅਰ ਕਰਿਓ ਕੈਮਰਾ ਪਰਸਨ ਆਨਗਰਵਾਲ ਦੇ ਨਾਲ ਲੱਕੀ ਰਾਜਪੂਰ ਗੁਰਦਾਸਪੁਰ